ਜਦੋਂ ਸਵੇਰੇ ਆਪਣੇ ਬੱਚੇ ਸਕੂਲ ਜਾਂਦੇ ਹੈ ਤਾਂ ਸਭ ਤੋਂ ਪਹਿਲਾਂ ਜੋ ਸ਼ਖਸ ਹੈ ਉੱਠਦਾ ਹੈ ਬੱਚਿਆਂ ਨੂੰ ਸਕੂਲ ਭੇਜਣ ਵਾਸਤੇ, ਉਹ ਹੁੰਦੀ ਹੈ ਮਾਂ। ਦੋਸਤੋ, ਮਾਂ ਬੜੇ ਪਿਆਰ ਦੇ ਨਾਲ ਬੱਚਿਆਂ ਨੂੰ ਤਿਆਰ ਕਰਕੇ, ਕੱਪੜੇ ਪ੍ਰੈਸ ਕਰਕੇ, ਟੀਫਨ ਬਣਾ ਕੇ ਉਹਨਾਂ ਨੂੰ ਇਸ ਉਮੀਦ ਦੇ ਨਾਲ ਘਰੋਂ ਤੋਰਦੀ ਹੈ ਕਿ ਮੇਰਾ ਬੱਚਾ ਸਕੂਲ ਪੜ੍ਹਨ ਜਾ ਰਿਹਾ ਹੈ ਅਤੇ ਦੁਪਹਿਰ ਨੂੰ ਜਦ ਛੁੱਟੀ ਹੋ ਜਾਏਗੀ ਤਾਂ ਬੱਚਾ ਮੇਰੇ ਕੋਲ, ਮੇਰੇ ਆਂਚਲ ਦੇ ਵਿੱਚ ਦੁਬਾਰਾ ਤੋਂ ਆ ਜਾਏਗਾ ਅਤੇ ਉਹੀ ਦਿਨ ਦੀ ਰੂਟੀਨ ਸ਼ੁਰੂ ਹੋ ਜਾਏਗੀ।
ਠੀਕ ਹੈ, ਠੀਕ ਹੈ।
ਅਸੀਂ ਜਦ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਹਾਂ ਤਾਂ ਇਸ ਚੀਜ਼ ਦਾ ਕਦੀ ਵੀ ਧਿਆਨ ਨਹੀਂ ਰੱਖਦੇ ਕਿ ਜਿਹੜੀ ਗੱਡੀ ਦੇ ਵਿੱਚ, ਜਿਹੜੀ ਵੈਨ ਦੇ ਵਿੱਚ, ਜਿਹੜੀ ਬੱਸ ਦੇ ਵਿੱਚ ਸਾਡਾ ਬੱਚਾ ਜਾ ਰਿਹਾ ਹੈ, ਕਿਆ ਉਸ ਬੱਸ ਦੀ ਇੰਸ਼ੋਰੈਂਸ ਹੈ, ਫਿਟਨੈਸ ਹੈ, ਜਾਂ ਉਸ ਬੱਸ ਦੇ ਵਿੱਚ ਜਿੰਨੇ ਬੱਚੇ ਬਿਠਾਏ ਜਾ ਰਹੇ ਹੈ, ਕਿਆ ਕਾਨੂੰਨਨ ਉਹ ਸਹੀ ਹੈ। ਇਹ ਚੀਜ਼ ਅਸੀਂ ਕਦੀ ਨਹੀਂ ਦੇਖਦੇ, ਇਹ ਚੀਜ਼ ਪ੍ਰਸ਼ਾਸਨ ਵੀ ਜਿਹੜਾ ਹੈ ਕਦੀ ਨਹੀਂ ਦੇਖਦਾ, ਕਿਉਂਕਿ ਰਾਜਪੁਰਾ ਇਲਾਕੇ ਦੇ ਵਿੱਚ ਵੀ ਅੱਜ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਇਹੋ ਜਿਹੇ ਵਾਹਨ, ਇਹੋ ਜਿਹੀ ਗੱਡੀਆਂ ਬੱਚਿਆਂ ਨੂੰ ਸਕੂਲੋਂ ਲੈਣ ਜਾਂਦੀਆਂ, ਜਿਨ੍ਹਾਂ ਦੀਆਂ ਨਾ ਤਾਂ ਇੰਸ਼ੋਰੈਂਸ ਹੈ, ਜਿਨ੍ਹਾਂ ਦੇ ਨਾ ਹੀ ਨੰਬਰ ਹੈ ਅਤੇ ਨਾ ਹੀ ਕਦੀ ਅਸੀਂ ਇਹ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਆ ਜਿਹੜੀ ਵੈਨ ਦੇ ਵਿੱਚ, ਬੱਸ ਦੇ ਵਿੱਚ, ਟੈਂਪੂ ਦੇ ਵਿੱਚ ਅਸੀਂ ਆਪਣੇ ਬੱਚੇ ਨੂੰ ਭੇਜ ਰਹੇ ਹਾਂ, ਉਸ ਬੱਸ ਟੈਂਪੂ ਦੇ ਵਿੱਚ ਜਿੰਨੇ ਬੱਚੇ ਬਿਠਾਏ ਜਾਂਦੇ ਹੈ, ਕਿਆ ਉਹ ਕਾਨੂੰਨਨ ਸਹੀ ਹੈ। ਅਕਸਰ ਦੇਖਿਆ ਜਾਂਦਾ ਹੈ ਕਿ ਥਰੀ ਵੀਲਰ ਜਿਹੜੇ ਹੈ ਉਹ ਬੱਚਿਆਂ ਨੂੰ ਪੂਰਾ ਜ਼ਬਰਦਸਤ ਤਰੀਕੇ ਦੇ ਨਾਲ ਅੰਦਰ ਠੁੱਸ ਠੁੱਸ ਕੇ ਬਿਠਾ ਕੇ ਜਿਹੜਾ ਹੈ ਉਹ ਸਕੂਲ ਛੱਡ ਕੇ ਆਉਂਦੇ ਹੈ।
ਠੀਕ ਹੈ, ਠੀਕ ਹੈ।
ਕਿਹੜੇ ਹਸਪੀਟਲ ਲੈ ਕੇ ਗਏ ਨੇ?
ਜਦ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ ਤਾਂ ਲੋਕ ਤੇ ਅਸੀਂ ਬੱਚਿਆਂ ਦੇ ਮਾਪੇ ਨੂੰ ਸਿਰਫ ਇੰਨੀ ਕੁ ਗੱਲ ਕਹਿ ਕੇ, ਹੱਥ ਜੋੜ ਕੇ ਉੱਥੋਂ ਚਲੇ ਜਾਂਦੇ ਹਾਂ ਕਿ ਰੱਬ ਦਾ ਭਾਣਾ ਸੀ ਜੋ ਵਰਤ ਗਿਆ, ਬੱਚਿਆਂ ਦੀ ਇੰਨੀ ਲਿਖੀ ਹੋਈ ਸੀ ਜੋ ਅੱਜ ਰੱਬ ਦੇ ਚਰਨਾਂ ਵਿੱਚ ਜਾ ਵਿਰਾਜੇ ਹੈ। ਸੋ ਦੋਸਤੋ, ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪਏਗਾ, ਆਪਣੇ ਸਮਾਜ ਨੂੰ ਜਾਗਣਾ ਪਏਗਾ। ਸੋ ਸਮਾਣੇ ਦੇ ਵਿੱਚ ਵੀ ਇੱਕ ਹਾਦਸਾ ਹੋਇਆ ਹੈ, 6 ਬੱਚਿਆਂ ਦੀ ਮੌਤ ਹੋਈ ਹੈ। ਸਵੇਰੇ ਉਹਨਾਂ ਦੀ ਮਾਤਾ, ਉਹਨਾਂ ਦੀ ਮਾਵਾਂ ਨੇ ਵੀ ਉਹਨਾਂ ਨੂੰ ਤਿਆਰ ਕਰਕੇ ਸਕੂਲ ਭੇਜਿਆ ਸੀਗਾ, ਜੋ ਕਿ ਪਟਿਆਲਾ ਦੇ ਵਿੱਚ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੱਸਿਆ ਜਾ ਰਿਹਾ ਹੈ। ਸਵੇਰੇ ਉਸ ਸਕੂਲ ਦੀ ਇਨੋਵਾ ਗੱਡੀ ਬੱਚਿਆਂ ਨੂੰ ਘਰੋਂ ਰਿਸੀਵ ਕਰਦੀ ਹੈ। ਮਾਵਾਂ ਬੱਚਿਆਂ ਨੂੰ ਉਸ ਤਰ੍ਹਾਂ ਹੀ ਪਿਆਰ ਦੇ ਨਾਲ ਤਿਆਰ ਕਰਕੇ, ਟਿਫਨ ਬਣਾ ਕੇ, ਉਹਨਾਂ ਦੀ ਡਰੈਸਾਂ ਪ੍ਰੈਸ ਕਰਕੇ, ਉਹਨਾਂ ਨੂੰ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਉਸ ਇਨੋਵਾ ਦੇ ਵਿੱਚ ਬਿਠਾ ਕੇ ਤੋਰ ਦਿੰਦੀਆਂ ਕਿ ਸ਼ਾਮ ਨੂੰ, ਦੁਪਹਿਰ ਨੂੰ ਮੇਰਾ ਬੱਚਾ ਘਰ ਸਹੀ ਸਲਾਮਤ ਆ ਜਾਏਗਾ। ਸੋ 12 ਬੱਚੇ ਉਸ ਇਨੋਵਾ ਦੇ ਵਿੱਚ ਸਵਾਰ ਹੋ ਕੇ ਚਲੇ ਜਾਂਦੇ ਹੈ, ਨਾਲ ਹੀ ਉਸ ਇਨੋਵਾ ਦਾ ਡਰਾਈਵਰ। ਸੋ ਸਹੀ ਸਲਾਮਤ ਬੱਚੇ ਸਕੂਲ ਪਹੁੰਚ ਜਾਂਦੇ ਹੈ। ਜਦ ਸਕੂਲ ਦੀ ਛੁੱਟੀ ਹੁੰਦੀ ਹੈ ਤਾਂ ਉਹ ਬੱਚੇ ਦੁਬਾਰਾ ਉਸ ਇਨੋਵਾ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਕਾਲ ਜਿਹੜਾ ਹੈ ਇੰਤਜ਼ਾਰ ਕਰ ਰਿਹਾ ਸੀਗਾ, ਮੌਤ ਜਿਹੜੀ ਹੈ ਉਹ ਇੰਤਜ਼ਾਰ ਕਰ ਰਹੀ ਸੀ। ਬੱਚਿਆਂ ਨੂੰ ਕੀ ਪਤਾ ਸੀ ਕਿ ਅਸੀਂ ਇਨੋਵਾ ਦੇ ਵਿੱਚ ਨਹੀਂ, ਮੌਤ ਦੇ ਮੂੰਹ ਦੇ ਵਿੱਚ ਬੈਠ ਰਹੇ ਹਾਂ, ਕਿ ਥੋੜੀ ਦੇਰ ਦੇ ਵਿੱਚ ਅਸੀਂ ਆਪਣੇ ਮਾਪੇ ਤੋਂ ਅਲੱਗ ਹੋ ਜਾਵਾਂਗੇ। ਸੋ ਜਿਵੇਂ ਹੀ ਪਟਿਆਲਾ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਤੋਂ ਉਹ ਇਨੋਵਾ ਰਵਾਨਾ ਹੁੰਦੀ ਹੈ ਤਾਂ ਪਟਿਆਲਾ ਸਮਾਣਾ ਰੋਡ ਤੇ ਪਿੰਡ ਨਸੂਰਪੁਰ ਦੇ ਕੋਲ ਆ ਕੇ ਇੱਕ ਟਿੱਪਰ ਦੇ ਨਾਲ ਉਹ ਟਕਰਾ ਜਾਂਦੀ ਹੈ। ਉਸ ਟਿੱਪਰ ਵਾਲੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਉਹਦੇ ਟਿੱਪਰ ਦੇ ਵਿੱਚ ਕਿੰਨਾ ਮਾਲ ਲੋਡ ਹੈ, ਕਿਉਂਕਿ ਇਹ ਜੋ ਟਿੱਪਰ ਮੌਤ ਦਾ ਤਾਂਡਵ ਕਰਦੇ ਸੜਕਾਂ ਤੇ ਫਿਰ ਰਹੇ ਹੈ, ਇਹਨਾਂ ਦੇ ਵਿੱਚ ਜਦ ਮਿੱਟੀ ਭਰੀ ਜਾਂਦੀ ਹੈ ਤਾਂ ਉਹਦਾ ਕੋਈ ਵਜ਼ਨ ਨਹੀਂ ਕੀਤਾ ਜਾਂਦਾ ਕਿ ਇਸ ਟਿੱਪਰ ਦੇ ਵਿੱਚ ਕਿੰਨੀ ਮਿੱਟੀ ਭਰੀ ਜਾ ਰਹੀ ਹੈ। ਸਿਰਫ ਟਿੱਪਰ ਦੇ ਮਾਲਕਾਂ ਨੂੰ ਆਪਣੇ ਪੈਸਿਆਂ ਦੇ ਨਾਲ ਮਤਲਬ ਹੁੰਦਾ ਹੈ, ਇਹ ਮਤਲਬ ਨਹੀਂ ਹੁੰਦਾ ਕਿ ਕਿੰਨਾ ਮਾਲ ਇਨ ਟਿੱਪਰਾਂ ਦੇ ਵਿੱਚ ਭਰਿਆ ਜਾ ਰਿਹਾ। ਔਰ ਜ਼ਿਲ੍ਹਾ ਪ੍ਰਸ਼ਾਸਨ, ਜਿੱਥੋਂ ਟਿੱਪਰ ਨਿਕਲ ਕੇ ਜਾਂਦੇ ਆ ਅਲੱਗ-ਅਲੱਗ ਜਗ੍ਹਾਵਾਂ ਤੇ, ਕਿਆ ਜ਼ਿਲ੍ਹਾ ਪ੍ਰਸ਼ਾਸਨ ਦੀ ਅੱਖਾਂ ਤੇ ਪੱਟੀ ਬੰਨੀ ਹੁੰਦੀ ਹੈ ਜਦ ਉਹਨਾਂ ਦੇ ਸਾਹਮਣੇ ਤੋਂ ਇਹ ਟਿੱਪਰ ਲੰਘ ਰਹੇ ਹੁੰਦੇ ਆ?
ਪੱਟੀ ਕਿਉਂ ਨਾ ਬੰਨੀ ਹੋਵੇ ਦੋਸਤੋ, ਕਿਉਂਕਿ ਇਹ ਟਿੱਪਰ ਹੀ ਜਿਹੜੇ ਹੈ ਵੱਡੇ ਮੰਤਰੀਆਂ, ਵੱਡੇ ਐਮਐਲਏ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਹੈ ਚਲਾਏ ਜਾਂਦੇ ਹੈ। ਸੋ ਜਿਵੇਂ ਹੀ ਨਸਰਪੁਰ ਦੇ ਕੋਲ ਇਨੋਵਾ ਪਹੁੰਚਦੀ ਹੈ ਤਾਂ ਸਾਹਮਣੇ ਤੋਂ ਤੇਜ਼ ਰਫ਼ਤਾਰ ਟਿੱਪਰ ਆ ਕੇ ਇਨੋਵਾ ਦੇ ਵਿੱਚ ਵੱਜਦਾ ਹੈ। ਜੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਟਿੱਪਰ ਦਾ ਉਸ ਹਾਦਸੇ ਦੇ ਵਿੱਚ ਕੁਝ ਨਹੀਂ ਵਿਗੜਿਆ। ਵਿਗੜਿਆ ਤਾਂ ਉਨ ਮਾਵਾਂ ਦਾ ਜਿਨ੍ਹਾਂ ਦੇ ਬੱਚੇ ਜਿਹੜੇ ਹੈ ਉਹਨਾਂ ਨੂੰ ਹਮੇਸ਼ਾ ਵਾਸਤੇ ਛੱਡ ਕੇ ਚਲੇ ਗਏ। ਇਸ ਹਾਦਸੇ ਦੇ ਵਿੱਚ ਡਰਾਈਵਰ ਸਮੇਤ ਕੁੱਲ 6 ਬੱਚਿਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਟੋਟਲ ਬੱਚੇ 12 ਦੱਸੇ ਜਾ ਰਹੇ ਹਨ ਇਸ ਇਨੋਵਾ ਦੇ ਵਿੱਚ ਸਵਾਰ ਸੀ, ਜੋ ਲੋਕਾਂ ਦੀ ਮਦਦ ਦੇ ਨਾਲ ਕੱਢ ਕੇ ਸਮਾਣੇ ਦੇ ਹਸਪੀਟਲਾਂ ਦੇ ਵਿੱਚ ਪਹੁੰਚਾਏ ਗਏ। ਅੱਗੇ ਰੈਫਰ ਵੀ ਹੋਏ ਹੈ ਬੱਚੇ। ਸੋ ਕਿਹੋ ਜਿਹਾ ਮਾਹੌਲ ਹੈ ਸਮਾਣੇ ਦੇ ਵਿੱਚ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਜਿਵੇਂ ਹੀ ਇਹ ਖਬਰ ਸਮਾਣੇ ਦੇ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਸਮਾਣਾ ਪੂਰੀ ਤਰ੍ਹਾਂ ਗਮ ਵਿੱਚ ਡੁੱਬ ਜਾਂਦਾ ਤੇ ਪੂਰਾ ਸਮਾਣਾ ਜਿਹੜਾ ਹੈ, ਦੁਕਾਨਾਂ ਜਿਹੜੀਆਂ ਹੈ, ਵਪਾਰੀ ਜਿਹੜੇ ਹੈ, ਉਹ ਦੁਕਾਨਾਂ ਬੰਦ ਕਰਕੇ ਬੱਚਿਆਂ ਦੇ ਘਰਾਂ ਵੱਲ, ਬੱਚਿਆਂ ਜਿੱਥੇ ਹਸਪੀਟਲ ਐਡਮਿਟ ਸੀ ਜਾਂ ਜਿੱਥੇ ਉਹਨਾਂ ਦੀ ਮੌਤ ਹੋਈ ਸੀ ਉਸ ਵੱਲ ਜਿਹੜਾ ਹੈ ਉਹ ਭੱਜਦੇ ਆ। ਜ਼ਿਲ੍ਹਾ ਪ੍ਰਸ਼ਾਸਨ, ਸਮਾਣਾ ਦੇ ਡੀਐਸਪੀ, ਐਸਐਚਓ ਸਾਰੇ ਮੌਕੇ ਤੇ ਪਹੁੰਚ ਜਾਂਦੇ ਆ ਤੇ ਬੱਚਿਆਂ ਨੂੰ ਉਸ ਇਨੋਵਾ ਗੱਡੀ ਵਿੱਚੋਂ ਕੱਢਣ ਦੀ ਫਟਾਫਟ ਕੋਸ਼ਿਸ਼ ਕਰਦੇ ਆ ਜੀ, ਮਸ਼ੀਨਾਂ ਲਿਆਈ ਜਾਂਦੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਅੱਜ ਮੌਕਾ ਸੀ ਸਮਾਣੇ ਵਾਸਤੇ, ਅੱਜ ਬਹੁਤ ਮਾੜਾ ਕਾਲਾ ਦਿਨ ਮੈਂ ਕਹਿ ਸਕਦਾ, ਜਦੋਂ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦੇ ਮਾਪੇ ਉਹਨਾਂ ਦੀ ਅਰਥੀਆਂ ਲੈ ਕੇ ਜਿਹੜਾ ਹੈ ਸ਼ਮਸ਼ਾਨ ਘਾਟ ਪਹੁੰਚੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸ਼ਮਸ਼ਾਨ ਘਾਟ ਦੇ ਵਿੱਚ ਖੜਨ ਦੀ ਵੀ ਜਗ੍ਹਾ ਨਹੀਂ ਨਜ਼ਰ ਆ ਰਹੀ ਹੈ। ਲੋਕਾਂ ਦੇ ਵਿੱਚ ਹਾਹਾਕਾਰ ਮਚਿਆ ਹੋਇਆ, ਲੋਕ ਟਿੱਪਰਾਂ ਦੇ ਮਾਲਕਾਂ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੈ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੈ। ਪੰਜਾਬ ਸਰਕਾਰ ਨੂੰ ਇਹ ਤਸਵੀਰਾਂ ਜਿਹੜੀਆਂ ਅੱਜ ਹਿਲਾ ਕੇ ਰੱਖ ਦੇਣਗੀਆਂ, ਜੋ ਅੱਜ ਸਮਾਣੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਅੱਜ ਸ਼ਾਇਦ ਸਮਾਣੇ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਲੋਕ ਸਿਰਫ ਇਸੀ ਚੀਜ਼ ਦੀ ਚਰਚਾ ਕਰ ਰਹੇ ਹੈ, ਜੇ ਸ਼ਾਇਦ ਇਹ ਟਿੱਪਰ, ਓਵਰਲੋਡ ਟਿੱਪਰ ਨਾ ਚੱਲਦੇ ਹੁੰਦੇ ਤਾਂ ਸ਼ਾਇਦ ਇਹ 6 ਬੱਚੇ ਅੱਜ ਆਪਣੀ ਮਾਂ ਦੇ ਆਂਚਲ ਤੋਂ ਦੂਰ ਨਾ ਹੁੰਦੇ। ਦੋਸਤੋ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਹਜੇ ਗੱਲਾਂ ਹੋਰ ਵੀ ਹੈ ਜੋ ਤੁਹਾਨੂੰ ਹਿਲਾ ਕੇ ਰੱਖ ਦੇਣਗੀਆਂ। ਇੱਕ ਘਰ ਦੇ ਦੋ ਬੱਚੇ, ਭੈਣ ਭਰਾ ਇਸ ਹਾਦਸੇ ਦੇ ਵਿੱਚ ਮਾਰੇ ਗਏ ਹੈ। ਮਾਂ ਨੇ ਛੁੱਟੀ ਹੋਣ ਤੋਂ ਬਾਅਦ ਉਹਨਾਂ ਵਾਸਤੇ ਖਾਣਾ ਬਣਾ ਕੇ ਰੱਖਿਆ ਕਿ ਬੱਚੇ ਆਣਗੇ, ਖਾਣਾ ਖਾਣਗੇ, ਲੇਕਿਨ ਉਹਨਾਂ ਨੂੰ ਕੀ ਪਤਾ ਸੀ ਕਿ ਹੁਣ ਸਾਡੇ ਬੱਚੇ ਕਦੀ ਜ਼ਿੰਦਗੀ 'ਚ ਨਹੀਂ ਆਣਗੇ।
ਜਦ ਉਹ ਬੱਚੇ ਲੇਟ ਹੋ ਜਾਂਦੇ ਸੀ ਕਿਸੇ ਵਜ੍ਹਾ ਦੇ ਨਾਲ, ਕਦੀ ਜਾਮ ਲੱਗ ਗਿਆ, ਕਦੀ ਕੁਝ ਹੋ ਗਿਆ, ਕਦੀ ਸਕੂਲ ਦੇ ਵਿੱਚ ਕੋਈ ਇਵੈਂਟ ਹੈ ਤਾਂ ਲੇਟ ਹੋ ਗਏ, ਤਾਂ ਮਾਵਾਂ ਫੋਨ ਕਰ ਕਰਕੇ ਬੱਚਿਆਂ ਨੂੰ ਪੁੱਛਦੀਆਂ ਸੀਗੀਆਂ ਕਿ ਬੱਚੇ, ਤੁਸੀਂ ਕਿੰਨੀ ਦੇਰ ਤੱਕ ਵਾਪਿਸ ਆ ਜਾਓਗੇ? ਹੁਣ ਉਹ ਮਾਵਾਂ ਜਿੰਨੇ ਮਰਜ਼ੀ ਫੋਨ ਕਰ ਲੈਣ, ਉਹਨਾਂ ਦੇ ਬੱਚੇ ਕਦੀ ਵੀ ਵਾਪਿਸ ਨਹੀਂ ਆਣਗੇ। ਤਸਵੀਰਾਂ ਹਿਲਾ ਦੇਣ ਵਾਲੀਆਂ। ਮੈਂ ਰਾਜਪੁਰਾ ਸ਼ਹਿਰ ਤੋਂ ਬੈਠ ਕੇ ਆਪਣੇ ਦਿਲ ਦੀ ਗੱਲ ਤੁਹਾਡੇ ਨਾਲ ਕਰ ਰਿਹਾ, ਇਹ ਕੋਈ ਖਬਰ ਨਹੀਂ ਹੈ, ਕਿਉਂਕਿ ਸਮਾਣੇ ਤੋਂ ਜਿੰਨੇ ਟਿੱਪਰ ਮਿੱਟੀ ਦੇ ਭਰ ਕੇ ਆ ਰਹੇ ਹੈ, ਉਹ ਰਾਜਪੁਰਾ ਸ਼ਹਿਰ, ਹਲਕਾ ਘਨੌਰ, ਇਸ ਇਲਾਕੇ ਦੇ ਵਿੱਚ ਆ ਰਹੇ ਹੈ। ਪ੍ਰਸ਼ਾਸਨ ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਕਿ ਜਦੋਂ ਕੋਈ ਵੱਡਾ ਹਾਦਸਾ ਰਾਜਪੁਰਾ ਸ਼ਹਿਰ ਦੇ ਵਿੱਚ ਜਾਂ ਪਟਿਆਲੇ ਸ਼ਹਿਰ ਦੇ ਵਿੱਚ ਹੋ ਜਾਏਗਾ ਤਾਂ ਹੀ ਕੋਈ ਕਾਰਵਾਈ ਹੋਏਗੀ? ਅੱਜ ਸਮਾਣੇ ਦੇ ਵਿੱਚ ਵੀ ਲੋਕਾਂ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ। ਕਈ ਲੋਕਾਂ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਮੈਂ ਸੁਣਾਉਂਦਾ, ਪਹਿਲਾਂ ਉਹ ਸੁਣੋ ਤੇ ਉਹ ਤਸਵੀਰਾਂ ਦੇਖੋ ਜੋ ਤੁਹਾਡੇ ਦਿਲ ਨੂੰ ਹਿਲਾ ਦੇਣਗੀਆਂ। ਅਸੀਂ ਧੰਨਵਾਦ ਕਰਦੇ ਹਾਂ ਉਨ ਚੈਨਲਾਂ ਦਾ ਜਿਨ੍ਹਾਂ ਤੋਂ ਅਸੀਂ ਇਹ ਅੱਜ ਫੁਟੇਜ ਜਿਹੜੀ ਹੈ ਇਹ ਲਈ ਹੈ, ਤਾਂ ਕਿ ਲੋਕਾਂ ਨੂੰ, ਸਰਕਾਰ ਨੂੰ ਇਹ ਦਿਖਾ ਸਕੀਏ ਕਿ ਅੱਜ ਸਮਾਣਾ ਜਿਹੜਾ ਹੈ ਸਾਰਾ ਰੋ ਰਿਹਾ ਹੈ, ਬੱਚਿਆਂ ਨੂੰ ਯਾਦ ਕਰਕੇ ਰੋ ਰਿਹਾ ਹੈ। ਹਰੇਕ ਨੂੰ ਐਂ ਲੱਗਦਾ ਹੈ ਕਿ ਸ਼ਾਇਦ ਮੇਰਾ ਬੱਚਾ ਜਿਹੜਾ ਹੈ ਇਸ ਦੁਨੀਆ ਤੋਂ ਚਲਾ ਗਿਆ। ਸੋ ਦੋਸਤੋ, ਮਹਿਸੂਸ ਕਰਕੇ ਦੇਖੋ ਕਿ ਜਦ ਕਿਸੇ ਦਾ ਬੱਚਾ ਇਸ ਦੁਨੀਆ ਤੋਂ ਜਾਂਦਾ ਹੈ, ਜਿਹਦੇ ਮਾਪੇ ਨੇ ਵੱਡੇ ਵੱਡੇ ਸੁਪਨੇ ਆਪਣੇ ਬੱਚਿਆਂ ਵਾਸਤੇ ਦੇਖੇ ਸੀ, ਅੱਛੇ ਸਕੂਲਾਂ 'ਚ ਪੜ੍ਹਾਉਣ ਵਾਸਤੇ ਉਹ ਪਟਿਆਲਾ ਭੇਜਦੇ ਸੀਗੇ, ਨਹੀਂ ਸਮਾਣੇ ਦੇ ਵਿੱਚ ਵੀ ਬਹੁਤ ਅੱਛੇ ਸਕੂਲ ਹੈ, ਅੱਛੀ ਪਰਵਰਿਸ਼ ਜਿਹੜੇ ਹੈ ਮਾਪੇ ਦੇ ਰਹੇ ਸੀ ਕਿ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਗੇ, ਤੇ ਉਹਦੇ ਮਾਪੇ ਨੂੰ ਕੀ ਪਤਾ ਸੀ ਉਹ ਸਾਰੀ ਜ਼ਿੰਦਗੀ ਜਿਹੜਾ ਹੈ ਉਹ ਬੱਚੇ ਦੀ ਯਾਦ ਦੇ ਵਿੱਚ ਉਹਨਾਂ ਦੀਆਂ ਫੋਟੋਆਂ, ਤਸਵੀਰਾਂ ਦੇਖ ਦੇਖ ਕੇ ਆਪਣੀ ਜ਼ਿੰਦਗੀ ਗੁਜ਼ਾਰਨਗੇ। ਸੋ ਦੇਖੋ ਇਹ ਤਸਵੀਰਾਂ ਜੋ ਤੁਹਾਡੇ ਦਿਲ ਨੂੰ ਹਿਲਾ ਦੇਣਗੀਆਂ ਤੇ ਕੀ ਕਹਿ ਰਹੇ ਆ ਸਮਾਣਾ ਨਿਵਾਸੀ।
ਰੋਟੀਆਂ ਸੇਕ ਰਹੇ ਨੇ ਯਾਰ, ਇੱਥੇ ਵੀ ਸਿਆਸੀ ਰੋਟੀਆਂ। ਬੱਚੇ ਦੋ ਵੱਧ ਬਹਿ ਗਏ ਗੱਡੀ ਦੇ ਵਿੱਚ, ਕੀ ਹੈ? 20-20 ਦੇ ਬੱਚੇ ਨੇ।
ਨਾ ਕੋਈ ਪੇਪਰ ਹੈ, ਨਾ ਲੈਣਾ ਦੇਣਾ, ਓਵਰਲੋਡ ਨਜਾਇਜ਼।
ਜਿਹਦਾ ਕਸੂਰ ਹੈ। ਇੱਥੇ ਤੁਸੀਂ ਅੱਜ, ਇੱਥੇ ਤਾਂ ਰੱਬ ਵੀ ਝੂਠ ਨਹੀਂ ਬੰਦੇ ਨੂੰ ਬੋਲਣ ਦਿੰਦਾ। ਇੱਥੇ ਵੀ ਆਪਾਂ ਬਹਿ ਕੇ ਆਪਾਂ ਕਹਿੰਦੇ ਪਿਆ ਵੀ ਗੱਡੀ ਵਾਲੇ ਦਾ ਕਸੂਰ ਆ, ਤੁਸੀਂ ਟਿੱਪਰ ਵਾਲੇ ਦਾ ਕੋਈ ਕਸੂਰ ਨਹੀਂ ਕਰਦੇ ਪਏ।
ਬੱਚੇ ਜ਼ਿਆਦੇ ਨੇ,
ਹੈਂ, ਬੱਚੇ ਜ਼ਿਆਦੇ ਨੇ, ਦੁਰ ਫਿੱਟੇ ਮੂੰਹ ਫੜ ਕੇ ਤੁਸੀਂ ਇੱਥੇ ਵੀ ਸਿਆਸਤਾਂ ਖੇਡਦੇ ਹੋ। ਇੱਥੇ ਤਾਂ ਰੱਬ ਨੇ ਵੀ ਇੱਥੇ ਤਾਂ ਕਿਸੇ ਬੰਦੇ ਨੂੰ ਝੂਠ ਬੋਲਣਾ।
ਇੰਨਾ ਵੱਡਾ ਕਹਿਰ ਹੋ ਗਿਆ, ਇਹ ਵੀ ਸਿਆਸੀ ਰੋਟੀਆਂ ਕਮਾਲ ਹੋ ਗਈ।
ਭਾਜੀ ਠੀਕ ਹੋ?
ਕਿੰਨੇ ਬੱਚੇ
ਇੱਥੇ ਵੀ ਝੂਠ ਬੋਲੀ ਜਾਂਦੇ ਆ।
ਤੁਸੀਂ ਕਹੋ ਭੈਣ ਚੋ ਬੱਚੇ ਮਾਰਦੇ, ਉਹਨਾਂ ਦਾ ਕਸੂਰ ਕੱਢੋ। ਬੱਚੇ ਨੇ ਟਿੱਪਰਾਂ ਦਾ ਕਸੂਰ ਕੱਢੋ, ਉਹਨਾਂ ਦਾ ਕੱਢੋ ਨਾ, ਟਿੱਪਰਾਂ ਦਾ ਕੱਢੋ ਯਾਰ। ਇਹ ਥੋੜੀ ਹੁੰਦਾ ਵੀ ਤੁਸੀਂ ਆਪਾਂ ਇੱਥੇ ਵੀ
ਨਹੀਂ ਨਹੀਂ ਸਰਦਾਰ
ਆਪਾਂ ਕਰਦੇ ਜ਼ੋਰ ਫੜੇ ਮੂੰਹ ਤੁਹਾਡੇ ਇਹੋ ਜਿਹੇ।
ਸਰਦਾਰ ਗੁਰਭੇਜ ਸਿੰਘ ਮਾਨ ਸਾਹਿਬ ਤਾਂ ਗੱਲ ਸੱਚੀ ਆਖਣ ਡਏ।
ਹਾਂ।
ਦੇਖੋ ਜੀ, ਸਾਡੇ ਕੋਲ ਹਾਲੇ ਤੱਕ 12 ਬੱਚੇ ਆ ਚੁੱਕੇ ਹੈਗੇ, ਜਿਨ੍ਹਾਂ ਚੋਂ 4 ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਿਵੈਰਿਟੀ ਕਾਫੀ ਜ਼ਿਆਦਾ ਹੈ।
ਡਰਾਈਵਰ ਕੀ ਵੀ ਡੈਥ ਹੋਈ ਇਸ ਦੇ ਵਿੱਚ ਆਇਆ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਇੱਥੇ।
ਚਾਰ ਡੈਥ ਹੋਈ ਹੈ?
ਚਾਰ ਹੈ ਜੀ, ਮੇਰੇ ਕੋਲ ਬਰੋਡ ਡੈਡ ਬੱਚੇ ਹੈਗੇ ਹੁਣ ਤੱਕ ਜੋ ਬੱਚੇ ਆਏ।
ਚਾਰ ਹੈ। ਬਾਕੀ ਜ਼ਖਮੀ ਕਿੰਨੇ ਕੁ ਹੋਏ?
ਬਾਕੀ ਤੇ ਮੇਰੇ ਕੋਲ 12 ਬੱਚੇ ਆਏ, ਬਾਕੀ 8 ਸੀਰੀਅਸਲੀ ਇੰਜਰਡ ਹੈ, 4 ਬਰੋਡ ਡੈਡ ਹੈ, ਬਾਕੀ ਦੇਖੋ ਆ ਰਹੇ ਨੇ ਬੱਚੇ।
ਮੋਹਿਤ ਸਰ।
ਹਾਂ, ਕਿੰਨੇ ਬੰਦੇ ਮੋਹਿਤ ਭੇਜੇ ਇੱਥੇ?
ਸੱਤ ਅੱਠ ਅਸੀਂ ਆਪਣੀ ਗੱਡੀ ਰਾਹੀਂ ਹਸਪੀਟਲ ਭੇਜੇ ਨੇ ਜੀ।
ਕਿੰਨੇ ਬੱਚੇ ਗਏ ਨੇ, ਜ਼ਖਮੀ ਹੋਏ ਨੇ?
ਤੇ ਉਰੇ ਤਿੰਨ ਚਾਰ ਬੱਚਿਆਂ ਦੀ ਡੈਥ ਹੋਈ ਹੈ ਜੀ।
ਡੈਥ ਕਿੰਨੇ ਕੀ ਹੋਈ ਹੈ?
ਤਿੰਨ ਚਾਰ ਬੱਚਿਆਂ ਦੀ ਡੈਥ ਹੋਈ ਹੈ, ਇੱਕ ਡਰਾਈਵਰ ਵੀ ਇੰਜਰ ਹੈ। ਹਾਂਜੀ।
ਤੇ ਤੁਸੀਂ ਹਸਪੀਟਲ ਕਿੰਨੇ ਭੇਜਤੇ?
6-7 ਅਸੀਂ ਹਸਪੀਟਲ ਪਹੁੰਚਾਏ ਨੇ ਜਿਨ੍ਹਾਂ ਨੂੰ ਸੱਟਾਂ ਸੀਗੀਆਂ ਜੀ। ਹਾਂਜੀ।
ਇਹ ਟਿੱਪਰ ਆਈ, ਟਿੱਪਰ ਨੇ ਮਾਰਿਆ, ਸਾਡੇ ਤੋਂ ਪਹਿਲਾਂ ਹੁਣ ਤੋਂ ਹੋ ਗਿਆ
ਐਂਬੂਲੈਂਸ ਆ ਗਈ ਆ ਤੁਸੀਂ
8-9 ਬੱਚੇ ਹੋਣਗੇ ਜੀ, ਜਿਨ੍ਹਾਂ ਚੋਂ ਦੋ ਬੱਚੇ ਤੇ ਭੇਜ ਦਿੱਤੇ ਨੇ, ਜਿਆਦਾ ਜ਼ਿਆਦਾ ਸੀ, ਇਹ ਪੰਜ ਬੱਚੇ ਡੈਡ ਹੈ, ਜਿਹਦੇ ਤੇ ਦੋ ਬੱਚੇ ਦੇ ਗੱਡੀ ਚ ਨੇ।
ਡੈਥ ਬੱਚੇ ਕਿੰਨੇ ਦੀ ਹੋਈ ਹੈ?
ਅੰਦਰ ਪੰਜ ਬੱਚੇ ਨੇ, ਡਰਾਈਵਰ ਸਮੇਤ 6 ਨੇ। 6 ਬੰਦੇ? 6 ਨੇ, ਦੋ ਬੱਚੇ ਤਿੰਨ ਦੇ ਭੇਜ ਚੁੱਕੇ ਅਸੀਂ, ਉਸ ਮਾਰੇ ਭੇਜ ਚੁੱਕੇ ਹਾਂ। ਹਾਂ, ਉਹ ਜ਼ਖਮੀ ਨੇ।
ਜ਼ਖਮੀ ਨੇ। ਠੀਕ ਹੈ, ਠੀਕ ਹੈ।
ਕਿਹੜੇ ਹਸਪੀਟਲ ਲੈ ਕੇ ਗਏ ਨੇ?
ਗਮਗੀਨ ਹੋ ਗਿਆ। ਅੱਜ ਸਾਰਾ ਸਮਾਣਾ ਸਿਵਲ ਹਸਪੀਟਲ ਸਮਾਣੇ ਦੇ ਵਿੱਚ ਹੈ। ਉਹ ਛੋਟੇ ਛੋਟੇ ਬੱਚੇ ਜਿਹੜੇ ਆਪਣੇ ਭਵਿੱਖ ਵਾਸਤੇ ਜਿਹੜਾ ਹੈ, ਉਜਲ ਭਵਿੱਖ ਵਾਸਤੇ ਉਹ ਸਕੂਲਾਂ ਜਾਂਦੇ ਸੀ, ਆਉਂਦੇ ਹੋਏ ਉਹ ਇੱਕ ਜਿਹੜਾ ਰੋਡ ਤੇ ਚੱਲ ਰਹੇ ਟਿੱਪਰ ਨੇ ਉਹਨਾਂ ਦਾ ਸ਼ਿਕਾਰ ਹੋ ਗਏ। ਇਹ ਜਿਹੜੇ ਟਿੱਪਰ ਨੇ, ਇਹ ਰੋਜ਼ ਦੇ ਰੋਜ਼ ਘੱਟੋ ਘੱਟ 1000 ਟਿੱਪਰ ਰੋਜ਼ ਸਮਾਣੇ ਦੇ ਵਿੱਚੋਂ ਲੰਘ ਰਿਹਾ, ਜਿਹਦੀ ਵੀਡੀਓ ਡੇਲੀ ਸਮਾਣਾ ਦੀਆਂ ਪੋਸਟਾਂ ਪੈ ਰਹੀਆਂ ਨੇ। ਲੇਕਿਨ ਸਾਡੀ ਸਰਕਾਰ, ਜਿਹੜੇ ਇਹ ਲੋਕ ਨੇ, ਇਹ ਚੁੱਪ ਹੋ ਕੇ ਦੇਖੀ ਜਾ ਰਹੇ ਨੇ। ਡੇਲੀ ਅਸੀਂ ਇਹਨਾਂ ਦੇ ਖਿਲਾਫ ਵਿਰੋਧ ਕਰ ਰਹੇ ਹਾਂ ਔਰ ਅੱਜ ਇਹ ਵਿਰੋਧ ਦਾ ਇਹ ਕਾਰਨ ਬਣਿਆ ਜਿਹੜੇ ਅੱਜ ਇਹ ਬੱਚੇ ਜਿਹੜੇ ਸਾਡੇ ਮਰ ਗਏ ਨੇ, ਇਹਨਾਂ ਦਾ ਜਿਹੜਾ ਕਾਰਨ ਹੈ, ਇਹ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਇਹ ਹਜ਼ਾਰਾਂ ਟਿੱਪਰ ਕਿਵੇਂ ਚੱਲ ਰਿਹਾ, ਕਿੱਥੋਂ ਚੱਲ ਰਿਹਾ, ਨਜਾਇਜ਼ ਟਿੱਪਰ ਚੱਲ ਰਿਹਾ। ਜਦੋਂ ਦੂਜੀਆਂ ਵੀ ਸਰਕਾਰਾਂ ਆਉਂਦੀਆਂ ਸੀ, ਅਸੀਂ ਉਦੋਂ ਵੀ ਕਹਿੰਦੇ ਸੀ, ਉਹਨਾਂ ਲੋਕਾਂ ਦਾ ਵੀ ਵਿਰੋਧ ਕਰਦੇ। ਅੱਜ ਅਸੀਂ ਇਹਨਾਂ ਦਾ ਵੀ ਵਿਰੋਧ ਕਰਦੇ ਹਾਂ ਵੀ ਇਹ ਟਿੱਪਰ ਕਿਵੇਂ ਚੱਲ ਰਹੇ ਨੇ ਨਜਾਇਜ਼ ਤਰੀਕੇ ਨਾਲ। ਇਹਨਾਂ ਟਿੱਪਰਾਂ ਨੂੰ ਹੁਣ ਤੱਕ ਕਿਉਂ ਨਹੀਂ ਰੋਕਿਆ ਗਿਆ? ਇਹਦੇ ਪਿੱਛੇ ਕੌਣ ਹੈ, ਕੀ ਸਾਜ਼ਿਸ਼ ਹੈ? ਇਹਨਾਂ ਬੱਚਿਆਂ ਨੂੰ ਹੁਣ ਇਨਸਾਫ ਕਿਵੇਂ ਮਿਲੂਗਾ? ਇਹਨਾਂ ਦੇ ਅੱਜ ਜਿਹੜੇ ਮਾਪੇ ਨੇ ਤੜਪ ਰਹੇ ਨੇ, ਉਹ ਛੋਟੇ ਛੋਟੇ ਬੱਚੇ, ਉਹ ਜਿਹੜੇ ਵਿਚਾਰੇ ਤੜਪ ਤੜਪ ਕੇ ਜਾਨ ਗਈ ਹੈ। ਅਸੀਂ ਉਹਨਾਂ ਬਾਰੇ ਸੋਚਦੇ ਹਾਂ ਵੀ ਇਹਨਾਂ ਟਿੱਪਰਾਂ ਨੂੰ ਹੁਣ ਬੰਦ ਕਰਾਇਆ ਜਾਊਗਾ। ਪੂਰਾ ਸਮਾਣਾ ਅਸੀਂ ਸਾਰਾ ਸਮਾਣਾ ਸਾਡਾ ਰੋਡਾਂ ਤੇ ਹੁਣ ਖੜੂਗਾ, ਇਹਨਾਂ ਟਿੱਪਰਾਂ ਦੇ ਖਿਲਾਫ ਖੜੂਗਾ ਔਰ ਜੋ ਇਹਨਾਂ ਨੇ ਇਹ ਕੰਮ ਕੀਤਾ ਹੈ, ਇਹਨਾਂ ਨੂੰ ਪੂਰਾ ਜਿਹੜਾ ਹੈ ਆਪਣਾ ਉਹਨਾਂ ਬੱਚਿਆਂ ਨੂੰ ਜਿਹੜਾ ਇਨਸਾਫ ਦਵਾਇਆ ਜਾਊਗਾ।
ਕਰੋ, ਦੋਸ਼ੀਆਂ ਤੇ 302 ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਖੂਨੀ ਟਿੱਪਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖੂਨੀ ਟਿੱਪਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੋ ਤੁਸੀਂ ਦੇਖਿਆ ਕਿ ਕਿਵੇਂ ਸਮਾਣੇ ਦੇ ਵਿੱਚ ਰੋਣਾ ਪਿੱਟਣਾ, ਹਰ ਤਰਫ ਨਾਅਰੇਬਾਜ਼ੀ ਸਰਕਾਰ ਦੇ ਖਿਲਾਫ, ਟਿੱਪਰ ਮਾਲਕਾਂ ਦੇ ਖਿਲਾਫ, ਟਿੱਪਰ ਦੇ ਖਿਲਾਫ, ਓਵਰਲੋਡ ਟਿੱਪਰਾਂ ਦੇ ਖਿਲਾਫ। ਰਾਜਪੁਰਾ ਸ਼ਹਿਰ ਦੇ ਵਿੱਚ ਵੀ ਧਨ ਧਨ ਕਰਦੇ ਘੁੰਮ ਰਹੇ ਆ ਟਿੱਪਰ। ਕਦੀ ਵੀ ਕੋਈ ਵੱਡੇ ਹਾਦਸੇ ਹੋ ਸਕਦੇ ਹੈ। ਪ੍ਰਸ਼ਾਸਨ ਨੂੰ ਇਸ ਸਮਾਣੇ ਵਾਲੀ ਘਟਨਾ ਤੋਂ ਜਿਹੜਾ ਹੈ ਸਬਕ ਲੈ ਕੇ ਇਨ ਟਿੱਪਰਾਂ ਤੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ, ਤੁਰੰਤ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡਾ ਹਾਦਸਾ ਨਾ ਹੋ ਜਾਵੇ। ਵੱਡੇ ਵੱਡੇ ਲੀਡਰਾਂ ਵੱਲੋਂ ਵੀ ਜਿਹੜਾ ਹੈ ਇਸ ਸਮਾਣੇ ਦੇ ਵਿੱਚ ਹੋਈ ਘਟਨਾ ਬਾਰੇ ਟਵੀਟ ਕੀਤਾ ਗਿਆ ਹੈ, ਦੁੱਖ ਪ੍ਰਗਟ ਕੀਤਾ ਗਿਆ ਹੈ। ਦੋਸਤੋ, ਉਹ ਲੋਕ ਵੀ ਦੁੱਖ ਪ੍ਰਗਟ ਕਰ ਰਹੇ ਹੈ ਜਿਨ੍ਹਾਂ ਦੀ ਸ਼ਹਿ ਤੇ ਅੱਜ ਇਹ ਟਿੱਪਰ ਮਾਲਕ ਟਿੱਪਰ ਚਲਾ ਰਹੇ ਹੈ। ਸੋ ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਹੈ? ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ, ਕਿਉਂਕਿ ਮੇਰਾ ਮਨ ਵੀ ਜਿਹੜਾ ਹੈ ਬਹੁਤ ਭਰ ਚੁੱਕਿਆ ਕਿ ਹੁਣ ਤਾਂ ਮਾਂ-ਬਾਪ ਦੇ ਮਨ ਦੇ ਵਿੱਚ ਇਹੀ ਗੱਲ ਆਉਂਦੀ ਹੈ ਕਿ ਬੱਚਿਆਂ ਨੂੰ ਅਸੀਂ ਸ਼ਹਿਰ ਦੇ ਬਾਹਰ ਪੜ੍ਹਨ ਵਾਸਤੇ ਭੇਜੀਏ ਜਾਂ ਨਾ ਭੇਜੀਏ, ਕਿਤੇ ਕੋਈ ਇਹੋ ਜਿਹਾ ਟਿੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਮਾਂ-ਬਾਪ ਨੂੰ ਰੋਣ ਵਾਸਤੇ ਮਜਬੂਰ ਤਾਂ ਨਹੀਂ ਕਰ ਦੇਗਾ। ਸੋ ਇਹ ਸੀ ਮੇਰੀ ਰਿਪੋਰਟ। ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ ਤੇ ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
ਠੀਕ ਹੈ, ਠੀਕ ਹੈ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।